ਪਹਿਲੀ Video ਪਾਈ ਹੋਈ ਇੱਕ ਬਾਈ ਗਰਮ ਕਰਨ ਤੇ ਕਬੂਤਰਾਂ ਨੂੰ ਹਨਾ, ਕਿੱਦਾਂ ਗਰਮ ਕਰੀਦਾ, ਉਹ ਤੁਸੀਂ ਦੇਖ ਲਿਓ, ਉਹ ਬਹੁਤ ਘੈਂਟ Video ਆ ਹਨਾ। ਸਭ ਤੋਂ ਪਹਿਲੀ Video ਉਹੀ ਪਾਈ ਸੀ। ਤੇ ਬਾਕੀ ਮੈਂ ਦੱਸ ਵੀ ਦਿੰਦਾ ਬਾਈ, ਜੇ ਜੋੜੇ ਜੂੜੇ
ਆਪੀ ਛਤਰੀ ਚੜ ਗਿਆ ਬਾਈ, ਉੱਡ ਕੇ ਆਇਆ, ਅੱਧਾ ਕੁ ਘੰਟਾ ਉੜਿਆ ਤੇ ਆ ਕੇ ਛਤਰੀ ਤੇ ਬਹਿ ਗਿਆ। ਹੁਣ ਇਹਨੂੰ ਛਤਰੀ ਤੋਂ ਹੀ ਲਾਵਾਂਗੇ ਤੇ ਖੁੱਡੇ ਡੱਕ।
ਜੀ। ਲਹਿੰਦੇ ਤੇ ਚੜ੍ਹਦੇ ਵਾਲੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ, ਤੇ ਜਿਹੜੇ ਵੀ NRI ਵੀਰ ਆਪਣੀ Video ਨੂੰ ਇੰਨਾ ਪਿਆਰ ਦਿੰਦੇ ਆ, ਉਹਨਾਂ ਦਾ ਵੀ ਦਿਲੋਂ ਧੰਨਵਾਦ। ਤੇ ਲਓ ਬਾਬੇ, ਅੱਜ ਦੀ Video ਕਰਦੇ ਆ ਸ਼ੁਰੂ। ਤੇ ਟਾਈਮ ਹੋ ਗਿਆ ਕਾਫੀ ਬਾਈ, ਤੇ ਬਾਈ ਧੁੱਪ ਵੀ ਚੜ੍ਹਨ ਲੱਗ ਪਈ ਮਾੜੀ ਮਾੜੀ ਹਨਾ। ਤੇ ਲਓ ਬਾਈ, ਛੱਡੀਏ Kabutar ਪਹਿਲਾਂ ਆਪਾਂ ਸਾਰੇ ਹੀ, ਤੇ ਛਤਰੀ ਛੁਤਰੀ ਲਾ ਲਈਏ, ਬੱਚੇ ਬੁੱਚੇ ਜਿਹੜੇ ਛੱਡਣ ਵਾਲੇ ਆ ਉਹ ਛੱਡੀਏ। ਤੇ ਇੱਕ ਤੁਹਾਨੂੰ ਮੈਂ ਬੱਚਾ ਵੀ ਜਾਲ 'ਚ ਦਿਖਾਉਣਾ, ਜਿਹੜਾ ਵੱਡਾ ਹੋ ਗਿਆ ਬੱਚਾ ਹਨਾ, ਉਹ ਵੀ ਦਿਖਾਉਣਾ ਬਾਈ।
ਲੋ ਬਾਬਿਓ, ਜਿਹੜਾ ਉਹ ਬੱਚਾ ਬੈਠਾ ਵੱਡਾ ਬਾਈ, ਆਹ ਬਾਹਰ ਆਉਣ ਲੱਗ ਪਿਆ ਹਨਾ। ਤੇ ਦਿਨੋਂ ਦਿਨਾਂ 'ਚ ਹੀ ਇਹਦੇ ਪਰ ਆ ਗਏ, ਠੀਕ ਆ। ਪਤਾ ਨਹੀਂ ਲੱਗਦਾ ਬਾਈ ਇਹ ਬੱਚਾ ਕਿ ਵੱਡਾ ਹੋ ਗਿਆ ਹਨਾ, Kabutar ਹੀ ਆ ਖਰੇ। ਬਹੁਤ ਵਧੀਆ ਇਹਨੇ ਹਾਈਟ ਕੱਢ ਲਈ ਆਪਣੀ ਮਿੰਟੋ ਮਿੰਟੀ ਹਨਾ। ਜਿਹੜੇ ਤੁਸੀਂ ਦੇਖੇ ਸੀ ਉਹ ਬੱਚਿਆਂ ਦੇ ਪਰ ਪੁਰ ਖਾਦੇ ਸੀ ਹਨਾ। ਤੇ ਬਸ ਉਹ ਇੱਕ ਵਿੱਚ ਆਪਾਂ ਕੋਈ ਮਤਲਬ ਲੋਕੀ ਕਹਿੰਦੇ ਬਿਮਾਰੀ ਹੈ ਜੇ ਕੁਛ ਹੁੰਦੀ ਆ ਵੀ ਪਰ ਖਾਈ ਜਾਂਦੇ, ਬਾਈ ਹੋਰ ਜੋੜਿਆਂ ਵਾਲੇ ਹੀ ਖਾਂਦੇ ਆ ਨਾਲ ਜਾ ਕੇ Kabutar ਹਨਾ। ਤੇ ਮਾਂ ਪਿਓ ਨਹੀਂ ਜਲਦੀ ਕਿਤੇ ਖਾਂਦਾ ਹੁੰਦਾ, ਹੋਰ ਕਿਸੇ Kabutar 'ਚ ਜਾਂ ਕਬੂਤਰੀ 'ਚ ਕੋਈ ਪ੍ਰੋਬਲਮ ਹੋਵੇ ਉਹ ਹੀ ਜਾ ਕੇ ਪਰ ਖਾਂਦੀ ਹੁੰਦੀ ਬਾਈ ਹਨਾ। ਆਪਾਂ ਜਦੋਂ ਦਾ ਬਾਈ ਉਹ ਸੈਪਰੇਟ ਕੀਤਾ ਸੀ, ਅੰਦਰੋਂ ਬੰਦ ਕਰਕੇ ਉਹ ਜੋੜਾ ਅਲੱਗ ਕਰਤਾ, ਉਹ ਅਲੱਗ ਕਰਤਾ, ਤੇ ਬਾਈ ਬੜੇ ਸੋਹਣੇ ਬੱਚੇ ਪਲੀ ਜਾਂਦੇ ਹਨਾ। ਪਲ ਗਏ ਦੋਨੇ, ਵੱਡੇ ਹੋ ਗਏ। ਅੱਜ ਇਹਨਾਂ ਨੂੰ ਢਾਂਗੀ ਤੇ ਬਿਠਾਵਾਂਗੇ ਉਹਨਾਂ ਦੇ ਨਾਲ ਹਨਾ। ਤੇ ਇਹਦੇ ਆ ਜਿਹੜਾ ਬੱਚਾ ਹੁਣ ਚੀਨਾ ਜਿਹਾ ਬਾਹਰ ਬੈਠਾ ਸੀ, ਇਹਦੇ ਬਾਈ ਇੱਕ ਦੋ ਕਲੀਆਂ ਖਰਾਬ ਹੋ ਗਈਆਂ, ਉਹ ਦੇਖਾਂਗੇ ਬਾਅਦ ਚੋਂ ਵੱਡੇ ਹੋਏ ਤੇ ਕੱਢ ਕੇ, ਜੇ ਪਰ ਚੱਲ ਪਏ ਤਾਂ ਚੱਲ ਪਏ, ਹਜੇ ਤਾਂ ਛੇੜਨਾ ਨਹੀਂ ਉਹਨੂੰ ਆਪਾਂ, ਹਜੇ ਗੋਲੇ ਹੋਣ ਡੇ ਨਾ, ਕੱਚੇ ਆ ਗੋਲੇ। ਤੇ ਲੋ ਬਾਬੇ, ਇਹਨਾਂ ਚੋਂ ਵੀ ਅੱਜ ਹਨਾ, ਕੱਲ ਵੀ ਲੇਟ ਹੋ ਗਏ ਹਨਾ, ਕੱਲ ਸ਼ਹਿਰ ਕਿਉਂ ਟਾਈਮ ਲੱਗ ਗਿਆ, ਕਈ ਚੀਜ਼ਾਂ ਕਹੀਆਂ ਸੀ ਆਪਾਂ ਉਹ ਕੀਤੀਆਂ ਹੀ ਨਹੀਂ ਹਨਾ। ਜੋੜੇ ਲਾਉਣੇ ਸੀ, ਮਤਲਬ ਪਾਣੀ ਦਵਾਈ, ਉਹ ਸਾਰਾ ਕੁਝ ਵਿੱਚ ਹੀ ਰਹਿ ਗਿਆ। ਚਲੋ ਅੱਜ ਲਾਉਂਦੇ ਆ ਮਤਲਬ ਪਾਣੀ ਦਵਾਈ ਬਈ, ਫੜਦੇ ਆ Kabutar ਜਿਹੜੇ ਜਿਹੜੇ ਜੋੜੇ ਲਾਉਣੇ ਆ। ਇਹਨਾਂ ਨੂੰ ਤਾਂ ਵੈਸੇ ਬਾਈ ਲੱਗੀ ਆ, ਥੋੜਾ ਚਿਰ ਹੀ ਹੋਇਆ ਇਹਨਾਂ ਨੂੰ ਤਾਂ, ਭਾਵੇਂ ਨਾ ਵੀ ਲਾਈਏ ਤਾਂ ਕੋਈ ਚੱਕਰ ਨਹੀਂ, ਪਰ ਚਲੋ ਜਿਹੜੇ ਜੋੜੇ ਲਾਉਣੇ ਆ ਇੱਕ ਦੋ Kabutar, ਉਹਨਾਂ ਨੂੰ ਲਾ ਵੀ ਦਿਆਂਗੇ, Kabutar ਬਣ ਜਾਂਦਾ ਚਲੋ ਵਧੀਆ ਹਨਾ। ਗੋਲੀਆਂ ਆਪਣੇ ਕੋਲ ਪਈਆਂ ਹੀ ਆ, ਤੇ ਉੱਪਰੋਂ ਮਾਦੀਆਂ ਜਿਹੜੇ ਨਵੇਂ ਜੋੜੇ ਲਾਉਣੇ ਉਹ ਵੀ ਚੱਕ ਲਈਏ, ਜਿਹੜੇ ਲੱਗੇ ਹੋਏ ਜੋੜੇ ਪੁਰਾਣੇ ਆਪਾਂ ਇੱਦਾਂ ਹੀ ਲਾਉਣੇ ਆ ਉਹ ਵੀ ਲਾ ਦਈਏ ਬਾਈ, ਬਹੁਤ ਜ਼ਰੂਰੀ ਆ ਕੰਮ, ਲੇਟ ਬਹੁਤ ਹੋ ਗਏ ਆਪਾਂ ਹਨਾ। ਤੇ ਕੋਈ ਗੱਲ ਨਹੀਂ, ਆਪਣੇ ਕੋਲ ਬਾਈ ਜਿੱਦਾਂ ਨਾ ਕਈ ਬਾਈ ਕਹਿੰਦੇ ਬਾਈ ਛੱਡੋਗੇ ਕਦੋਂ, ਬਾਈ ਆਪਾਂ ਨੂੰ ਇੱਡਾ ਨਹੀਂ ਲਾਲਚ ਹੈਗਾ ਵੀ ਆਪਾਂ ਛੱਡਣੇ ਵੀ ਆ। ਆਪਾਂ ਬਾਈ ਆਹ ਪਏ Kabutar ਛੱਡਣ ਨੂੰ, ਠੀਕ ਆ, ਉੱਤੇ ਕਬੂਤਰੀਆਂ ਵੀ ਇੰਨੀਆਂ ਪਈਆਂ ਬਾਈ ਹਨਾ, ਪੰਜ ਸੱਤ ਬੱਚੇ ਪਲ ਵੀ ਗਏ ਆ ਬਾਈ, ਕੁਛ ਆਹ ਪਏ ਥੱਲੇ ਬੈਠੇ ਹਨਾ। ਤੇ ਅੱਜ ਖੁੱਡੇ ਖਾਡੇ ਵੀ ਬਾਈ ਸਾਫ਼ ਕਰਨੇ ਆਪਾਂ, ਵਿੱਚੇ ਰਹਿ ਜਾਂਦਾ ਰੋਜ਼ ਕਹਿਣ ਨਾਲ ਕੋਈ ਨਾ ਕੋਈ ਕੰਮ ਪੈ ਜਾਂਦਾ ਹਨਾ। ਅੱਜ ਦੇਖਦੇ ਆ ਬਾਈ, ਹੁਣੀ ਲੱਗ ਜਾਣਾ ਆਪਾਂ ਕਰਨ ਇਹਨਾਂ ਨੂੰ, ਸਾਫ਼ ਸਫਾਈ ਜਿਹਾ ਕਰਕੇ ਤੇ ਕੰਮ ਖਿੱਚੀਏ ਜਰਾ ਹਨਾ। ਇੱਕ ਦੋ Kabutar ਹਰੀਆਂ ਜਿਹੀਆਂ ਪਿੱਠਾਂ ਮਾਰਦੇ, ਮੈਂ ਉਹ ਵੀ ਦੇਖਦਾ ਕਿਹੜਾ ਮਾਰਦੇ ਹਨਾ, ਜਿੱਦਾਂ ਪਤਾ ਨਹੀਂ ਹੁਣ ਮੂੰਗੀ ਪਾਉਂਦੇ ਆ ਸ਼ਾਇਦ ਉਹਦੇ ਕਰਕੇ ਵੀ ਹੋ ਸਕਦਾ, ਪਰ ਚੈੱਕ ਕਰਾਂਗੇ ਬਾਈ ਹਨਾ। ਉਹ ਸ਼ਾਹ ਦੇ ਥੱਲੇ ਹਰੀ ਜਿਹੀ ਬਿੱਠ ਮਾਰੀ ਕੋਈ Kabutar ਨੇ, ਤੇ ਹੋਰ ਤਾਂ ਬਾਕੀ ਤਾਂ ਪੀਲੀਆਂ ਹੀ ਆ ਬਾਈ ਖੁੱਡੇ ਦੇ ਵਿੱਚ ਪਈਆਂ ਹਨਾ। ਤੇ Kabutar ਫੜ ਫੁੜ ਕੇ ਦੇਖਾਂਗੇ ਥੱਲੇ ਉਹ ਕਿੱਦਾਂ ਆ। ਮਲੱਪਾਂ ਦੀ ਲਾਉਣ ਵਾਲੀ ਉੱਦਾਂ ਹੋਈ ਤਾਂ ਹੈ ਸਾਰਿਆਂ ਨੂੰ ਹੀ, ਠੀਕ ਆ, ਉਹ ਵੀ ਲਾ ਦਿੰਦੇ ਆ। ਤੇ ਉਹ ਵੀ ਦੱਸੂਗਾ ਮੈਂ ਮਲੱਪਾਂ ਦੀ ਦਵਾਈ ਲਾਉਣੀ ਕਿਹੜੀ ਆਪਾਂ ਅੱਜ। ਅੱਜ ਇਹ ਕੰਮ ਕਰਾਂਗੇ ਆਪਾਂ, ਤੇ ਮੈਂ ਦੇਖਦਾ ਦਵਾਈ ਕਿਹੜੀ ਲਾਉਣੀ ਆਪਾਂ, ਉਹ ਵੀ ਤੁਹਾਨੂੰ ਦੱਸਦਾ ਬਾਈ ਅੱਜ।
ਤੇ ਇੰਨਾ ਕਰੀਦਾ ਬਾਈ ਆਪਾਂ ਹਨਾ,
ਤੇ ਹੁਣ ਦੇਖੋ ਮੈਡੀ ਬੋਰਮਾ, ਤੇ ਆਪਾਂ ਇਹੀ ਬਾਈ ਲਾਈ ਦੀ ਹਰੇਕ ਵਾਰੀ ਹਨਾ। ਇਹਦੇ 'ਚ ਦੇਖ ਲੈਂਦਾ ਮੈਂ ਕਿੰਨੀਆਂ ਕੁ ਗੋਲੀਆਂ ਆ, ਵੱਡੇ ਕਬੂਤਰਾਂ ਨੂੰ ਜਾਂ ਉਹ ਲਾ ਦਾਂਗੇ, ਜਿਹੜੇ ਜੋੜੇ ਲੱਗੇ ਹੋਏ ਆ ਉਹਨਾਂ ਨੂੰ ਲਾ ਦਾਂਗੇ ਨਾ ਚੱਕ ਚੱਕ ਕੇ। ਤੇ ਅੱਬਲ ਦੇ ਜਿਹੜੇ ਜੋੜੇ ਲੱਗੇ ਸੀ ਇਹਨਾਂ ਦੇ ਦੋ ਦੋ ਤਿੰਨ ਤਿੰਨ ਬੱਚੇ, ਚਾਰ ਚਾਰ ਬੱਚੇ ਹੋ ਗਏ ਬਾਈ, ਉਹ ਜੋੜੇ ਆਪਾਂ ਤੋੜ ਹੀ ਦੇਣੇ ਆ ਨਾ ਹੋਇਆ ਤਾਂ, ਠੀਕ ਆ। ਤੇ ਆਹ ਲਾਉਂਦੇ ਆ, ਤੇ ਉਹ ਕਬੂਤਰੀਆਂ ਬਾਈ ਜਾਲ 'ਚ ਪਾ ਕੇ ਧੁੱਪੇ ਪਾਈਏ, ਠੀਕ ਆ। ਉਹਨਾਂ ਨੂੰ ਵੀ ਮਤਲਬ ਪਾਣੀ ਲਾਉਣੀ ਆ ਹੁਣ ਮੈਂ, ਮਤਲਬ ਪਾਈ ਲਾ ਕੇ ਖੁੱਡਾ ਖੱਡਾ ਉਹ ਵੀ ਸਾਫ਼ ਕਰਨਾ। ਅੱਜ ਕਾਲੂ ਨੂੰ ਦੇਖਦਾ ਫੋਨ ਕਰਕੇ, ਜੇ ਕਾਲੂ ਮੰਨ ਗਿਆ ਤਾਂ ਠੀਕ ਆ। ਬਾਈ ਇੱਕ ਤਾਂ ਰੀਜ਼ਨ ਉਹ ਹੁੰਦਾ ਬਿਮਾਰੀ ਦਾ, ਦੇਖੋ ਜੰਗਲੀ ਆ ਕੇ ਜਿਹੜੇ ਪਿੰਜਰਿਆਂ ਤੇ ਬਹਿੰਦੇ ਆ ਬਾਈ, ਠੀਕ ਆ। ਬਾਕੀ ਚਲੋ ਜਾਨਵਰ ਆ, ਆਜ਼ਾਦ ਆ, ਇਹਨਾਂ ਨੂੰ ਕੁਛ ਨਹੀਂ ਕਹਿ ਸਕਦੇ, ਪਰ ਇਹਨਾਂ ਦਾ ਧਿਆਨ ਰੱਖਣਾ ਪੈਂਦਾ ਬਾਈ। ਪਤਾ ਕੀ ਕਰਿਆ ਕਰਨਾ, ਆਪਾਂ ਕੁੱਜੇ ਲਿਆਉਂਦੇ ਆ ਬਾਈ, ਕੋਠਿਆਂ 'ਤੇ ਰੱਖ ਦਿੰਦੇ ਕੁੱਜੇ ਪਾ ਕੇ, ਉਹਦੇ ਵਿੱਚ ਕੋਈ ਨਾ ਕੋਈ ਦਵਾਈ ਪਾ ਦਿਆ ਕਰਾਂਗੇ ਵਾਇਰਸ ਦੀ, ਜਿੱਦਾਂ ਵੀਰਕੋਨੈਸਟਾ ਜਾਂ ਇੱਦਾਂ ਦਾ, ਵੀ ਇਹਨਾਂ ਦੇ ਵਿੱਚ ਵੀ ਜੇ ਕੋਈ ਵਾਇਰਸ ਵਗੈਰਾ ਜਿਹੜੇ ਜਾਨਵਰ ਆਪਣੇ ਕੋਠੇ 'ਤੇ ਆਉਂਦੇ ਆ ਉਹ ਪਾਣੀ ਪੀ ਲੈਣ ਤੇ ਉਹ ਸੈੱਟ ਹੋ ਜਾਣ ਹਨਾ। ਇੱਦਾਂ ਦੀ ਚੀਜ਼ ਕੋਈ ਕਰ ਦਿੰਦੇ ਆ ਅੱਜ ਆਪਾਂ। ਚਲੋ ਬਾਬਿਓ, ਜਿਹੜਾ ਬੜਲੇ ਵਾਲੀ ਦਾ ਬੱਚਾ ਸੀ ਦੂਜਾ ਤੇ ਜ਼ਹਿਰਵਾ ਜਿਹਾ ਜਿਹੜਾ ਹੋਇਆ ਸੀ ਨਾ, ਆਹ ਚੈੱਕ ਕਰੋ ਬਾਈ, ਐਨ ਸੁੱਕ ਗਿਆ ਬਾਈ ਟੈਰਾਮਾਈਸਿਨ ਦੇ ਪਾਊਡਰ ਨਾਲ ਹੀ ਆ। ਅੱਜ ਤੁਹਾਨੂੰ ਫਰਕ ਆਪ ਹੀ ਦਿਖ ਗਿਆ ਹੋਣਾ, ਆਹ ਦੇਖੋ ਬਿਲਕੁਲ ਸੁੱਕ ਗਿਆ ਬਾਈ, ਖੁਸ਼ਕ ਹੋ ਗਿਆ, ਠੀਕ ਆ। ਐਵੇਂ ਬਾਹਲੀਆਂ ਦਵਾਈਆਂ ਦਵੂਈਆਂ ਦੇਣ ਦਾ ਬਾਈ ਕੋਈ ਏਡਾ ਫਾਇਦਾ ਨਹੀਂ ਹੈਗਾ ਹਨਾ। ਤਾਂ ਛੋਟੇ ਬੱਚੇ ਮੈਂ ਬਿਠਾਉਣੇ ਸ਼ੁਰੂ ਕਰਤੇ, ਛੋਟੇ ਬੱਚੇ ਬਿਠਾਉਣ ਦਾ ਬਾਈ ਆਹ ਫਾਇਦਾ ਦੇਖੋ, ਲੱਗ ਵੀ ਗਏ। ਐਡੇ ਐਡੇ ਬੱਚੇ ਕੱਢਿਆ ਕਰੋ, ਉਹ ਤਾਂ ਆਪਣੇ ਕੋਲ ਚਲੋ ਵੱਡੇ ਹੋ ਗਏ ਸੀ ਤਾਂ ਥੋੜ੍ਹਾ ਜਿਹਾ ਕੰਮ ਖਰਾਬ ਕੀਤਾ ਬੱਚਿਆਂ ਨੇ। ਤੇ ਇਹ ਜਿਹੜੇ ਨਿੱਕੇ ਨਿੱਕੇ ਬੱਚੇ ਕੱਢਦੇ ਆ, ਆਹ ਬੱਚਾ ਤੁਹਾਡੇ ਸਾਹਮਣੇ ਕੱਲ੍ਹ ਘੱਟੋ ਘੱਟ ਮੇਰਾ 20-25 ਮਿੰਟ ਜਾਂ ਘੰਟਾ ਖੰਡ ਉੱਡਿਆ ਹੋਊਗਾ, ਤੇ ਉੜ ਕੇ ਬਾਈ ਵਧੀਆ ਹਨਾ, ਤੇ ਢਾਂਗੀ ਚੜ੍ਹ ਗਿਆ ਸੀ ਇਹ, ਜਿੰਨਾ ਚਿਰ ਵੀ ਉੜਿਆ ਸੀ ਮੈਨੂੰ ਹੁਣ ਚੇਤਾ ਨਹੀਂ। ਤੇ ਇਹ ਦੋਨੇ ਬੱਚੇ ਬਿਠਾਤੇ ਤੇ ਬਾਕੀ Kabutar ਵੀ ਕੱਢ ਦਈਏ ਬਾਈ ਬਾਹਰ। ਲਓ ਵੀ ਬਾਬਿਓ, ਬੱਚੇ ਬਿਠਾਤੇ ਸਾਰੇ ਛਤਰੀਆਂ ਦੇ, ਠੀਕ ਆ, ਜਿਹੜੇ ਜਿਹੜੇ ਬਿਠਾਉਣ ਵਾਲੇ ਸੀ। ਤੇ ਜਿਹੜਾ ਆਪਣਾ ਉਹ ਜਿਹੜੀ ਤੁਹਾਨੂੰ ਦੱਸਿਆ ਬੜਲੇ ਵਾਲੀ ਦੀ ਮਾਸੀ ਮੂਸੀ ਲੱਗਦੀ ਹੈ ਨਾ, ਵੱਡੀ ਹੋ ਗਈ ਸੀ, ਦੂਜਾ ਬੱਚਾ ਉਹ ਛੱਡਿਆ ਬਾਈ। ਤੇ ਉਹਦਾ ਛਤਰੀ ਨੂੰ ਢਾਂਗੀ ਨੂੰ ਜਾਂਦੇ ਨਹੀਂ, ਇਹਨਾਂ ਦਾ ਕਰਨਾ ਪੈਣਾ ਇਲਾਜ। ਅੱਜ ਕੱਪੜਾ ਲਿਆਉਂਦੇ ਆ, ਜਾਲ 'ਚ ਕੱਪੜਾ ਲਾਈਏ ਤੇ ਫੇਰ ਇਹਨਾਂ ਨੂੰ ਉੱਥੇ ਬਿਠਾਉਣੇ ਸ਼ੁਰੂ ਕਰਾਂਗੇ, ਜਾਲ 'ਚ ਟੰਗਦੇ ਆ ਨਾ। ਬਾਕੀ ਆ ਜਾਣਾ ਇਹਨੇ, ਬਾਹਰ ਬੂਰ ਨਹੀਂ ਬਹਿਣਾ, ਉੱਦਾਂ ਉੱਧਰ ਫਿਰਦੀ ਹੈ, ਚੱਲ ਕੋਈ ਗੱਲ ਨਹੀਂ, ਫਿਰੀ ਜਾਣ ਦੋ, ਉਹ ਲੰਘ ਗਈ ਸਿੱਧੀ ਐ ਨੂੰ ਹਨਾ, ਆ ਜਾਣਾ ਇਹਨੇ, ਇਹ ਤਾਂ ਆਉਂਦੀ ਆ ਘਰ ਨੂੰ ਬਈ, ਠੀਕ ਆ, ਛਤਰੀ ਨਾ ਆਊਗੀ। ਆਹ ਜਿਹੜੇ ਛੋਟੇ ਛੋਟੇ ਬੱਚੇ ਕੱਢਣੇ ਸ਼ੁਰੂ ਹੋਏ ਸਾਰੇ ਲੱਗ ਗਏ ਬਈ, ਤਿੰਨ ਬੱਚੇ ਆਪਾਂ ਉਹ ਤੋਂ ਬਾਅਦ ਛੋਟੇ ਛੋਟੇ ਕੱਢੇ ਸੀ, ਤਿੰਨੇ ਹੀ ਲੱਗ ਗਏ ਆ ਢਾਂਗੀ ਤੇ। ਐਵੇਂ ਮੇਰੇ ਹਿਸਾਬ ਨਾਲ 2 ਕੁ 3 ਦਿਨ ਹੀ ਬਿਠਾਏ ਬਈ, ਜ਼ਿਆਦਾ ਦਿਨ ਵੀ ਨਹੀਂ ਬਿਠਾਏ, 3-4 ਦਿਨਾਂ ਦੇ ਵਿੱਚ ਹੀ ਲੱਗ ਗਏ ਇਹ ਬੱਚੇ। ਤੇ ਉਹ ਵੀ ਉਹ ਵੱਡੇ ਹੋਣ ਕਰਕੇ ਪੰਗਾ ਪੈ ਗਿਆ, ਨਹੀਂ ਤਾਂ ਆਪਾਂ ਤਾਂ ਬਾਈ 5-7 ਦਿਨਾਂ ਦੇ ਵਿੱਚ ਐ ਫਿੱਟ ਕਰ ਲਈਦੇ ਪੂਰੇ ਹਨਾ। ਤੇ ਬਾਕੀ ਇੱਕ ਬਾਈ ਦਾ ਹੋਰ ਕਮੈਂਟ ਵੀ ਆਇਆ ਸੀਗਾ ਕਿ ਬਾਈ ਜਿਹੜੇ ਬੱਚੇ ਆਪਾਂ ਮਤਲਬ ਕਿੰਨੇ ਕਢਾ ਕੇ ਰੋਕਣੇ ਚਾਹੀਦੇ ਆ। ਬਾਈ ਵੈਸੇ ਮੈਂ ਤਾਂ ਹਨਾ ਜਿੱਦਾਂ ਮਤਲਬ ਵੀ ਆਪਣਾ 42 40 42 40 ਕੁ ਦਿਨਾਂ ਦੇ ਵਿੱਚ ਵਿੱਚ ਜਾਂ 35 40 ਦਿਨਾਂ ਦੇ ਵਿੱਚ ਵਿੱਚ ਬੱਚਾ ਆਪਣਾ ਉੱਡਣ ਲੱਗ ਪੈਂਦਾ ਹਨਾ, ਵੀ ਪ੍ਰੋਪਰ ਜੇ ਆਪਾਂ ਸਹੀ ਮੈਨੇਜ ਗਿਣੀਏ, ਉੱਦਾਂ ਤਾਂ ਨਿੱਕੇ ਨਿੱਕੇ ਵੀ ਉੱਡਣ ਲੱਗ ਪੈਂਦੇ, ਕੋਈ ਵੱਡੀ ਗੱਲ ਨਹੀਂ। ਮੈਂ ਓਨੇ ਕੁ ਦਿਨ ਹੀ ਉਡਾਉਂਦਾ ਹੁੰਦਾ ਬਾਈ, ਮਹੀਨਾ ਇੱਕ ਤਾਂ ਉਡਾਉਣਾ ਹੀ ਆ ਬੱਚਾ, ਠੀਕ ਆ। ਬਾਅਦ ਚੋਂ ਮੈਂ ਤੁਹਾਨੂੰ ਇਹ ਦੱਸੂਗਾ ਵੀ ਕਿੱਦਾਂ ਉਡਾਉਣਾ, ਵੀ ਜੇ ਬੱਚਾ ਜ਼ਿਆਦਾ ਉੱਡਣ ਲੱਗ ਪਿਆ ਨਾ, ਉਹਦੇ ਮੋਹਰਲੀਆਂ ਇੱਕ ਇੱਕ ਜਾਂ ਦੋ ਦੋ ਕਲੀਆਂ ਮੈਂ ਤੁਹਾਨੂੰ ਫੜ ਕੇ ਦੱਸੂਗਾ ਬੱਚੇ ਦੀਆਂ, ਉਹ ਕੱਟ ਲਈਦੀਆਂ ਹੁੰਦੀਆਂ ਜਾਂ ਬੰਨ੍ਹ ਦਈਦੀਆਂ ਹੁੰਦੀਆਂ, ਫਿਰ ਬੱਚਾ ਘੱਟ ਉੱਡਦਾ ਬਈ, ਠੀਕ ਆ। ਆਪਦਾ ਛਤਰੀ ਦਾ ਪੱਕਾ ਹੋ ਜਾਂਦਾ, ਫੁੱਲ ਸੁੱਚੇ ਹੋ ਜਾਂਦੇ। ਫਿਰ ਜਿਹੜੇ ਆਪਾਂ ਨਵੇਂ ਕੱਢਦੇ ਸਾਰੀ ਬੱਚੇ ਉਡਾਉਂਦੇ ਆ ਨਾ, ਫੁੱਲ ਸੁੱਚੇ ਹੋ ਜਾਂਦੇ। ਉਹ ਤੁਹਾਨੂੰ ਮੈਂ ਦੱਸੂਗਾ ਕਿੱਦਾਂ ਕਿੱਦਾਂ ਬੱਚੇ ਜਿਹੜੇ ਪਹਿਲੀਆਂ 2 ਜਾਂ 3 ਕਲੀਆਂ ਕਿੱਦਾਂ ਬੰਨੀ ਦੀਆਂ ਜਾਂ ਕੱਟਣੀਆਂ ਹੋਵੇ ਤਾਂ ਕਿੱਦਾਂ ਕੱਟ ਲਈਦੀਆਂ ਉਹ ਬਾਈ।
ਲਓ ਵੀ ਬਾਬਿਓ, ਤੇ ਬੱਚੇ ਬੈਠੇ ਆ ਦੋਨੇ, ਜਿਹੜੇ ਉੜੇ ਨਹੀਂ, ਤੇ ਰੱਤਾ ਉੱਡਦਾ ਪਿਆ ਇੱਕ, ਤੇ ਇੱਕ ਬਾਈ ਸੂਰਜ ਛੱਡਿਆ ਸੀ ਮੈਂ, ਇਹ ਉਹ ਆਉਂਦਾ ਬਾਈ ਪਿੰਡ ਲੋ ਸੂਰਜ।
ਇਹ ਆ ਗਿਆ ਢਾਂਗੀ ਦੇ ਪਰਲੇ ਬੰਨੇ ਸਿੱਧਾ ਹੀ ਤਾੜੇ ਹੀ ਮਾਰਦਾ ਹੁੰਦਾ। ਐਦੇ ਇਹਦਾ ਭਾਈ ਉੜਦਾ ਬਾਈ। ਇਹ ਆਪਾਂ ਜੋ ਸੋਚ ਕੇ ਬਣਾਏ ਸੀ, ਜੋ ਵੀ ਹਨਾ ਲਾ ਕੇ ਦਿਮਾਗ, ਉਹ ਚੀਜ਼ ਬਣੀ ਬਾਈ, ਪੂਰੀ ਵਧੀਆ ਉਤਰੀ ਹਨਾ। ਚੱਲ ਕੇ ਉੱਡਣ ਵਾਲੇ Kabutar ਬਣਾਉਣੇ ਸੀ ਬਾਈ ਤੇ ਚੱਲ ਕੇ ਬਣ ਗਏ ਬਾਈ ਇਹ। ਬਾਬੇ ਵਧਾਈਆਂ ਹੋ ਗਈਆਂ, ਆਪਣਾ ਜਿਹੜਾ ਸੂਰਜ ਆ ਆਪੀ ਛਤਰੀ ਚੜ੍ਹ ਗਿਆ ਬਾਈ। ਉੱਡ ਕੇ ਆਇਆ, ਅੱਧਾ ਕੁ ਘੰਟਾ ਉੜਿਆ ਤੇ ਆ ਕੇ ਛਤਰੀ ਤੇ ਬਹਿ ਗਿਆ। ਹੁਣ ਇਹਨੂੰ ਛਤਰੀ ਤੋਂ ਹੀ ਲਾਵਾਂਗੇ ਤੇ ਖੁੱਡੇ ਡੱਕ ਕੇ ਤੇ ਛਤਰੀ ਤੇ ਇਹਨੂੰ ਇੱਦੇ ਬਿਠਾਵਾਂਗੇ, ਇਹਨੇ ਲੱਗ ਜਾਣਾ ਛਤਰੀ ਤੇ ਬਾਈ। ਹੁਣ ਸਿਆਣੀ ਨਸਲ ਦਾ ਇੱਥੋਂ ਹੀ ਪਤਾ ਲੱਗ ਜਾਂਦਾ ਹਨਾ। ਤੇ ਬੜਲੇ ਵਾਲੀ ਦਾ ਬੱਚਾ ਬਾਈ ਕਦੀ ਆਹ ਢਾਂਗੀ ਤੇ ਕਦੀ ਆਹ, ਤੇ ਇਹ ਨਹੀਂ ਥੱਲੇ ਨਹੀਂ ਆਇਆ ਬਾਈ ਹੁਣ, ਠੀਕ ਆ। ਤੇ 12 ਕੁ ਵਜੇ ਦਾ ਟਾਈਮ ਹੋ ਗਿਆ, 12 12:30 ਇਹ ਇੱਥੇ ਕੁ ਹੋ ਗਿਆ ਹੋਊਗਾ ਨਾ, 12:30 ਵਜੇ। ਤੇ ਇਹ ਬੱਚਾ ਬਾਈ 10 ਵਜੇ ਦਾ ਉੱਤੇ ਬੈਠਾ, ਠੀਕ ਆ, ਨਾ ਥੱਲੇ ਉਤਰਿਆ ਨਾ ਕੁਛ, ਕਦੀ ਆਹ ਛਤਰੀ ਤੇ ਕਦੀ ਉੱਤੇ। ਇਹਦਾ ਉੜਿਆ ਤੇ ਉੜ ਕੇ ਛਤਰੀ ਤੇ ਹੀ ਬੈਠਾ, ਠੀਕ ਆ। ਇਹ ਵੀ ਲੱਗ ਗਿਆ ਬਾਈ, ਉਹ ਜਿਹੜੇ ਦੋ ਬੱਚੇ ਇਹਦੇ ਨਾਲ ਦੇ ਭਰਾ ਸੀ ਛੋਟੇ, ਉਹ ਵੀ ਲੱਗ ਗਏ, ਤਿੰਨੇ ਹੀ ਲੱਗ ਗਏ ਬਾਈ, ਠੀਕ ਆ। ਆਹ ਬੈਠਾ ਬਾਈ ਉਹ ਸੂਰਜ ਆਪਣਾ ਦੇ। ਚਲੋ ਬਾਬਿਓ ਦਾਣਾ ਧੋਈਏ, ਠੀਕ ਆ। ਉਹ ਚਾਦਰੀ ਚੱਕ ਕੇ ਮੈਂ ਬੱਚੇ ਡੱਕ ਲਵਾਂ ਹੁਣ ਹਨਾ। ਤੇ ਸਾਰੇ ਬੱਚੇ ਬਾਈ ਤਕਰੀਬਨ ਹੀ ਘਰੇ ਆ, ਜਿਹੜਾ ਉੱਧਰ ਕੋਠੀ ਤੇ ਜਾਂਦਾ ਹੁੰਦਾ ਸੀ ਉਹ ਵੀ ਬੱਚਾ ਨਹੀਂ ਗਿਆ, ਠੀਕ ਆ। ਇੱਕ ਰੱਤਾ ਬੱਚਾ ਹੀ ਆ ਜਿਹੜਾ ਥੱਲੇ ਉਤਰਿਆ ਹੋਇਆ ਬਸ, ਬਾਕੀ ਸਾਰੇ ਬੱਚੇ ਬਾਈ ਉੱਪਰ ਛੱਤ ਤੇ ਹੀ ਆ, ਛਤਰੀਆਂ ਤੇ ਹੀ ਆ ਸੋਰੀ। ਬੜਲੇ ਵਾਲੀ ਦੇ ਇੱਕ ਬੱਚਾ ਜਿਹੜਾ ਛੋਟਾ ਸੀਗਾ, ਰੱਤਾ ਬੱਚਾ ਜਿਹੜਾ ਹਨਾ ਲੱਗਾ ਉਦਣ ਆਪਣੇ ਢਾਂਗੀ ਤੇ ਪਹਿਲੇ ਦਿਨ ਉੜ ਕੇ ਬੈਠਾ ਬਾਈ, ਉਹ ਉੜ ਗਿਆ ਬੱਚਾ। ਆਹ ਫਿਰਦਾ ਨਹੀਂ, ਆਹ ਫਿਰਦਾ ਥੱਲੇ ਥੱਲੇ ਤਾੜੇ ਮਾਰਦਾ ਦੇਖੋ, ਠੀਕ ਆ। ਇਹ ਚੜਦਾ ਢਾਂਗੀ ਤੇ ਫਿਰ ਲਾਉਂਦੇ। ਇੱਕ ਆਪਣਾ Kabutar ਹੋਰ ਉੜਦਾ ਬਾਈ ਚਿੱਟਾ, ਆਹ ਫਿਰਦਾ। ਤੇ ਰੱਤਾ ਬੱਚਾ ਵੀ ਬਾਈ ਇੱਥੇ ਫਿਰੀ ਜਾਂਦਾ, ਆਹ ਫਿਰਦਾ ਰੱਤਾ। ਇਹ ਪਤੰਦਰ ਥੱਲੇ ਉਤਰਨ ਦੀ ਮਾੜੀ ਆਦਤ ਪਾ ਗਿਆ। ਚਲੋ ਕੋਈ ਨਹੀਂ, ਉੱਦਾਂ ਵੀ ਮੈਂ ਰੋਕਣੇ ਸੀ ਬਾਈ ਤਿੰਨ ਚਾਰ ਬੱਚੇ ਇਹਨਾਂ ਦੇ ਡੰਡਿਆਂ ਵਾਲੇ ਦੇ ਹਨਾ, ਤੇ ਹੁਣ ਰੋਕ ਲਾਂਗੇ, ਕੋਈ ਚੱਕਰ ਨਹੀਂ। ਆਹ ਤਾਂ ਬਾਈ ਪੈਂਦੀ ਸੱਟੇ ਆਊ ਢਾਂਗੀ ਤੇ ਆ ਤਾਂ ਅੱਜ ਦੂਜੇ ਦਿਨ ਉੜਿਆ। ਤੇ ਸੂਰਜ ਮੈਂ ਇੱਥੇ ਉੱਤੇ ਹੀ ਡੱਕਤਾ ਬਾਈ ਹੁਣ, ਠੀਕ ਆ। ਆਹ ਬੈਠਾ, ਸਵੇਰ ਦਾ ਇਹ ਛਤਰੀ ਤੇ ਬੈਠਾ ਸੀ ਤੇ ਹੁਣ ਇਹਨੂੰ ਮੈਂ ਡੱਕਤਾ ਬਾਈ ਉੱਤੇ ਹੀ ਹਨਾ। ਕਬੂਤਰੀ ਬਣੂਗਾ ਤੇ ਕਬੂਤਰੀ ਵਾਂਗੂ ਹੀ ਗੁੜਕਦਾ ਬਾਈ। ਲਓ ਬਾਬਿਓ, ਤੇ ਹੁਣ ਮੈਂ ਅੰਦਰ ਛੱਡ ਤੇ Kabutar ਹਨਾ, ਮਤਲਬ ਪਾਈ ਲਾਤੀ ਬਾਈ, ਮੈਨੂੰ Video ਨਹੀਂ ਮੈਂ ਬਣਾਈ ਹਨਾ। ਉਹ ਗੋਲੀ ਲਾਉਣੀ ਸੀ, ਸਿਰਫ 20-20 ml ਪਾਣੀ ਦਿੱਤਾ ਬਾਈ ਨਾਲ ਹਨਾ, ਹੋਰ ਕੁਛ ਨਹੀਂ ਬਸ। ਤੇ Kabutar ਤਿੰਨ ਚਾਰਾਂ ਨੂੰ ਹੀ ਲਾਈ ਸੀ ਤੇ ਤਿੰਨ ਚਾਰ ਉੱਪਰ ਮਾਦੀਆਂ ਨੂੰ ਲਾਈ ਸੀ ਹਨਾ। ਤੇ ਸ਼ਾਹ ਦੇ ਉਹ ਬਿਲਕੁਲ ਹੀ ਬਾਈ ਪਰ ਪੁਰ ਛੱਡ ਕੇ ਨਾ ਸ਼ਾਹ ਵੀ ਪੂਰਾ Kabutar ਬਣ ਗਿਆ, ਠੀਕ ਆ। ਉਹ ਵੀ ਬਾਈ ਬੱਚਾ ਆਪਾਂ ਜੋੜੇ ਲਾ ਦੇਣਾ, ਡੱਬਾ ਵੀ ਜੋੜੇ ਲਾ ਦੇਣਾ ਬਾਈ, ਠੀਕ ਆ। ਮੋਟੂ ਵੀ ਲਾ ਦੇਣਾ, ਇਹਨੂੰ ਵੀ ਲਾਤੀ ਗੋਲੀ, ਠੀਕ ਆ। ਮੋਟੂ ਵੀ ਲਾ ਦੇਣਾ ਬਾਈ। ਇਹ ਤਿੰਨ ਕੁ ਜੋੜੇ ਤਾਂ ਲਾਈਏ ਆਪਾਂ, ਤੇ ਲਾਵਾਂਗੇ ਆਪਾਂ ਕੱਲ੍ਹ ਨੂੰ ਬਾਈ, ਅੱਜ ਨਹੀਂ ਲਾਉਣੀ ਹੈ, ਕੱਲ੍ਹ ਨੂੰ ਜਾਂ ਪਰਸੋਂ ਨੂੰ ਜੋੜੇ ਲਾਵਾਂਗੇ, ਅੱਜ ਨਹੀਂ ਲਾਉਣੀ, ਅੱਜ ਆਪਾਂ ਗੋਲੀ ਲਾਈ ਸੀ ਹਨਾ। ਉੱਦਾਂ ਦਾ ਉਹਦਾ ਬਾਈ ਕੋਈ ਸਾਈਡ ਇਫੈਕਟ ਹੈ ਨਹੀਂ ਜਾਂ ਕੋਈ ਨੁਕਸਾਨ ਨਹੀਂ ਹੈਗਾ ਕਿ ਆਪਾਂ ਲਾ ਕੇ ਲਾ ਨਹੀਂ ਸਕਦੇ, ਤੇ ਉਹ ਕੱਲ੍ਹ ਨੂੰ ਹੀ ਲਾਵਾਂਗੇ, ਠੀਕ ਆ। ਤੇ ਅੱਜ ਸ਼ੌਂਕ ਕਰ ਲਓ Kabutar ਦਾ, ਲਓ ਬਾਈ।
ਤੇ ਆਹ ਜਿਹੜੇ ਲਾਲ ਸਿਰ ਵਾਲੇ ਆ ਬਾਈ ਹਨਾ, ਇੱਕ ਬਾਈ ਕਹਿੰਦਾ ਬਾਈ ਇੱਦਾਂ ਯਾਰ ਆਪਾਂ ਵੀ ਨਸਲ ਨੂੰ ਰੋਕਿਆ ਦੋ Kabutar, ਠੀਕ ਆ। ਇਹਨਾਂ ਦਾ ਮਾਂ ਪਿਓ ਆਪਣੇ ਕੋਲ ਹੈ ਨਹੀਂਗਾ, ਠੀਕ ਆ, ਉਹ ਦੇ ਦਿੱਤਾ ਸੀ ਜੋੜਾ ਮੈਂ ਕਿਸੇ ਨੂੰ, ਤੇ ਆਪਣੇ ਕੋਲ ਪੱਠੇ ਹੀ ਆ ਦੋਨੇ ਹੀ ਪਏ, ਠੀਕ ਆ। ਤੇ ਇਹ ਬਾਈ ਆਪਾਂ ਜੋੜੇ ਲਾਉਣੇ ਆ ਦੋਨੇ ਹੀ ਪੱਠੇ ਆਪਾਂ। ਤੇ ਆ ਮੋਟੂ ਦਾ ਭਰਾ ਵੀ ਜੋੜੇ ਲਾ ਹੀ ਦੇਣਾ ਮੈਂ, ਆਹ ਜਿਹੜਾ ਇਹ ਮੋਟੂ ਦਾ ਭਰਾ ਆ। ਤੇ ਆਹ ਤਾਂ Kabutar ਬਾਈ ਜੋੜੇ ਲਾਉਣਾ ਨਾ, ਇਹਨੂੰ ਵੀ ਲਾਤੀ ਗੋਲੀ ਬਾਈ। ਇਹ ਆਪਣਾ ਹੈਗਾ ਦੂਜੀ ਦਾ ਬੜਲੇ ਵਾਲੀ ਦਾ ਜਿਹੜਾ, ਇਹ ਮੈਨੂੰ ਲੱਗਦਾ ਬੜਲੇ ਵਾਲੀ ਦਾ ਪੋਤੀ ਆ ਇਹ ਬਾਈ, ਇਹ ਵੀ ਲਾ ਦੇਣਾ ਬਾਈ ਜੋੜੇ ਹਨਾ। ਕਬੂਤਰੀਆਂ ਨੂੰ ਬਾਈ ਘੜੀ ਕੱਢਦੇ ਆ ਬਾਹਰ, ਠੀਕ ਆ, ਇਹਨਾਂ ਦਾ ਖੁੱਡਾ ਖੱਡਾ ਸਾਫ਼ ਕਰ ਦਈਏ ਤੇ ਇੱਧਰੋਂ ਸ਼ੁਰੂ ਕਰ ਲੈਂਦੇ ਆ ਨਾ ਕੰਮ। ਪਹਿਲੇ ਖੁੱਡੇ ਤੋਂ ਆਹ ਖੁੱਡਾ ਸਾਫ਼ ਕਰਦੇ ਆ, ਫਿਰ ਬਾਕੀ ਦੇ ਖੁੱਡੇ ਸਾਫ਼ ਕਰ ਲੈਂਦੇ ਆ। ਤੇ ਇਹਨਾਂ ਨੂੰ ਬਾਹਰ ਕੇ ਧੁੱਪੇ ਛੱਡਦੇ ਆ, ਧੁੱਪ ਸੇਕਣ ਵਿਚਾਰੇ ਜਾ ਕੇ ਬਾਹਰ, ਠੀਕ ਆ। ਤੇ ਇਹ ਕਿਉਂਕਿ ਧੁੱਪ ਬਾਈ ਲੱਗਣੀ ਬਹੁਤ ਜ਼ਰੂਰੀ ਆ ਕਬੂਤਰੀਆਂ ਨੂੰ ਸਾਰੀਆਂ ਨੂੰ ਹਨਾ, ਸਾਰੇ ਜਾਨਵਰਾਂ ਨੂੰ ਬਾਈ ਲੱਗਣੀ ਜ਼ਰੂਰੀ ਆ, ਧੁੱਪ ਨਾਲ ਹੀ ਸੈੱਟ ਰਹਿੰਦੇ ਬਾਈ Kabutar, ਠੀਕ ਆ। ਜੇ ਧੁੱਪ ਨਾ ਲੱਗੇ ਤਾਂ ਬਾਈ ਅੱਧੇ ਤਾਂ Kabutar ਉੱਦੇ ਬਿਮਾਰ ਹੋ ਜਾਂਦੇ ਆ ਵੀ ਬਾਈ, ਠੀਕ ਆ। ਆਂਡੇ ਲਾਈ ਬੈਠਾ Kabutar, ਇਹਨਾਂ 'ਚ ਮਿੱਟੀ ਪਾਉਣੀ ਆਪਾਂ ਤੇ ਇਹਦੇ ਆਂਡੇ ਚੱਕ ਕੇ ਬਦਲਨੇ ਆ ਬਾਈ ਆਪਾਂ ਕਿਸੇ Kabutar ਨਾਲ, ਠੀਕ ਆ, ਹੋਰ ਜੋੜੇ ਨਾਲ। ਤੇ ਦੋ ਵਾਰੀ ਖਰਾਬ ਕਰ ਗਏ ਆਂਡੇ ਹਨਾ। ਆ ਵੀ ਆਂਡੇ ਲਾ ਕੇ ਬੈਠੀ ਆ ਬਾਈ ਕਬੂਤਰੀ, ਇੱਕ ਆਂਡਾ ਪੱਕਾ ਲਾਤਾ ਸੀ, ਇੱਕ ਨੇ ਫੇਰ ਅੱਜ ਕੱਚਾ ਲਾਤਾ, ਦਵਾਈ ਵੀ ਦਿੱਤੀ, ਠੀਕ ਆ। ਆਂਡਿਆਂ ਤੋਂ ਮੈਂ ਪੀਲੀ ਵਾਲੀ ਵੀ ਕਿਹਾ ਸੀ ਬਾਈ ਹਨਾ, ਉਹ ਮੈਂ ਫਿਰ ਕਿੱਟ ਕੁੱਟ ਖੋਲੀ ਸੀਗੀ ਤੇ ਬਾਈ ਤਾਂ ਨਹੀਂ Video ਉਹਦੀ ਮੈਂ ਵਿੱਚ ਸ਼ੂਟ ਕੀਤੀ ਵੀ ਦਵਾਈ ਆਂਡਿਆਂ ਤੋਂ ਬੰਦ ਦੀ, ਉਹ ਸਮਾਨ ਹੈ ਨਹੀਂ ਸੀ ਬਾਈ, ਪ੍ਰੋਪਰ ਸਮਾਨ ਨਹੀਂ ਹੈਗਾ ਆਪਣੇ ਕੋਲ। ਤੇ ਜਾਵਾਂਗੇ ਇੱਕ ਦੋ ਦਿਨ ਦੇ ਵਿੱਚ ਵਿੱਚ, ਆ ਦੀਵਾਲੀ ਲੰਘ ਜੇ ਨਾ ਫੇਰ ਹੀ ਕਰਦੇ ਆ ਹੁਣ ਬਾਕੀ ਦੀ ਗੱਲਬਾਤ ਹਨਾ, ਫਿਰ ਲਿਆਵਾਂਗੇ ਸਮਾਨ ਸਮੂਨ ਤੋਂ ਬਾਅਦ। ਅੱਜ ਵੀ ਬਾਈ ਬਾਹਲਾ ਹੀ ਲੇਟ ਹੋ ਗਿਆ ਨਾ, ਕਦੀ ਕੋਈ ਕੰਮ ਪੈ ਜਾਂਦਾ ਤੇ ਕਦੀ ਕੋਈ ਪੈ ਜਾਂਦਾ। ਤੇ ਇੱਧਰ ਆਪਣੀ ਬਈ ਆ ਬੜਲੇ ਵਾਲੀ ਦੇ ਫੇਰ ਲਾ ਕੇ ਬੈਠੀ ਆਂਡੇ, ਠੀਕ ਆ। ਵਿਚਾਰੀ ਨੇ ਆਪਾਂ ਨੂੰ ਤਿੰਨ ਬੱਚੇ ਦੇ ਦਿੱਤੇ ਆ, ਦੋ ਆਂਡੇ ਫੇਰ ਲਾ ਕੇ ਬੈਠੀ ਆ। ਇੱਧਰ ਮੈਨੂੰ ਤਿੰਨ ਆਂਡੇ ਲੱਗਦੇ ਬਈ, ਮੈਂ ਦੇਖਦਾ ਦੋ ਹੀ ਆ ਬਾਈ, ਮੈਨੂੰ ਭੁਲੇਖਾ ਪੈ ਗਿਆ ਹਨਾ। ਤੇ ਆ ਵੀ ਆਪਣਾ ਬਾਈ ਬੜਲੇ ਵਾਲੀ ਦਾ ਮਾਂ ਪਿਓ ਆ, ਤੇ ਇਹਨਾਂ ਨੇ ਹਜੇ ਆਂਡੇ ਲਾਏ ਨਹੀਂ ਹਨਾ। ਪਹਿਲਾਂ ਲਾ ਗਈ ਬਾਈ ਆ ਕੇ, ਜਦੋਂ ਮੈਂ ਉੱਧਰੋਂ ਇੱਧਰ ਪਾਈ ਨਾ ਚੱਕ ਕੇ, ਉਦੋਂ ਆਂਡੇ ਲਾ ਤੇ ਇਹਨੇ ਸਾਂਭੇ ਨਹੀਂ, ਉਹ ਛੱਡਤੇ ਆਂਡੇ। ਤੇ ਉਹ ਆਂਡਾ ਮੈਂ ਚੱਕ ਕੇ ਉੱਪਰਲੇ ਇੱਕ ਜੋੜੇ ਦੇ ਨਾਲ ਹੀ ਰੱਖਿਆ, ਉਹਨੇ ਇੱਕ ਆਂਡਾ ਦਿੱਤਾ ਸੀ ਨਾ ਤੇ ਇੱਕ ਮੈਂ ਉੱਪਰ ਰੱਖਤਾ ਸੀਗਾ। ਤੇ ਉਹ ਦੇਖਦੇ ਆ ਸਾਂਭਦੀ ਆ ਜਾਂ ਨਹੀਂ ਸਾਂਭਦੀ ਹਨਾ, ਤੇ ਬੱਚਾ ਕਿੱਦਾਂ ਨਿਕਲਦਾ, ਜੇ ਨਿਕਲ ਜਾਵੇ ਤਾਂ ਵਧੀਆ ਗੱਲ ਹੀ ਆ ਬਈ। ਦੋ ਚਾਰ ਬੱਚੇ ਆਪਾਂ ਨੂੰ ਇਸ ਜੋੜੇ ਦੇ ਆ ਜਾਣ ਤੇ ਬਹੁਤ, ਆਪਾਂ ਨਸਲ ਨੂੰ ਹੀ ਰੋਕਣੇ ਬਾਈ, ਛੱਡਣੇ ਨਹੀਂ ਹੈਗੇ ਉਹ।
ਤੇ ਆ ਵੀ ਬਾਈ ਆਂਡੇ ਫੋਕੇ ਹੀ ਆ, ਮੈਂ ਹੁਣ ਚੱਕ ਕੇ ਦੇਖੇ ਨਾ Kabutar ਦੇ ਆਂਡੇ, ਇਹਦੇ ਵੀ ਆ ਵੀ ਕਬੂਤਰੀ ਨਾਲ ਇਹਦੇ ਵੀ ਫੋਕੇ ਹੀ ਨਿਕਲੇ ਆਂਡੇ। ਤੇ ਇਹਦਾ ਕੋਈ ਨਹੀਂ ਇਲਾਜ ਕਰਦੇ ਆ ਬਾਈ, ਪੱਕਾ ਇਲਾਜ ਆ। ਤੇ ਬਾਈ ਜਿਹੜੀ ਬੜਲੇ ਵਾਲੀ ਦਾ ਆਪਾਂ Kabutar ਲਾਇਆ ਨਾ, ਉਹ ਇਹਦਾ ਪਿਓ ਸੀ, ਠੀਕ ਆ। ਤੇ ਬਸ ਉਹਦੇ ਆਪਾਂ ਕੋ ਤਿੰਨ ਬੱਚੇ ਹੋ ਗਏ ਆ, ਦੋ ਹੋਰ ਬਾਈ ਕੱਢਣ ਨੂੰ ਫਿਰਦੀ ਹੈ ਨਾ, ਪੰਜ ਹੋ ਜਾਣੇ ਆ। ਫਿਰ ਬਾਈ ਉਹ ਜੋੜਾ ਤੋੜ ਕੇ ਤੇ ਉਹ Kabutar ਆਪਾਂ ਇਹਦੀ ਮਾਂ ਨਾਲ ਲਾ ਕੇ ਤੇ ਆਹ ਬੱਚੇ ਬਣਾਉਣੇ ਆ ਬਾਈ। ਇਹਨਾਂ ਦਾ ਰਿਜ਼ਲਟ ਬਾਈ ਸਿਰਾ ਹੀ ਆ। ਆੜਾ ਰੱਤਾ ਬੱਚਾ ਬੈਠਾ ਵਾਲਾ ਆ ਬਾਈ, ਆਹ ਕਬੂਤਰੀ ਜਿਹੜੀ ਆ ਇਹ ਰੱਤੇ ਦੀ ਮਾਂ ਆ ਬਾਈ। ਇਹ ਵੀ ਪਿੰਗੀ ਹੋ ਗਈ ਸੀ, ਹੁਣ ਸਹੀ ਹੋ ਗਈ ਹੈ ਨਾ। ਉਹ ਜਿਹੜੀ ਰੱਤੀ ਆ ਨਾ ਆਹ, ਇਹ ਉਹ ਰੱਤੇ ਦੀ ਮਾਂ ਆ ਬਾਈ। ਇਹਦੇ ਨਾਲ ਲਾਉਣਾ ਆਪਾਂ ਬਾਅਦ ਚ Kabutar, ਠੀਕ ਆ। ਉਹ ਬਾਈ ਗੁੜ ਰੰਗੀ ਕਬੂਤਰੀ ਬੈਠੀ ਆ ਆਹ ਵਾਲੀ, ਠੀਕ ਆ। ਤੇ ਇਹਦਾ ਰਿਜ਼ਲਟ ਦੱਸਦਾ ਤੁਹਾਨੂੰ ਮੈਂ, ਤੇ ਇਹ ਵੀ ਜੋੜਾ ਲਾਉਣਾ ਬਾਈ, ਤੇ ਇਹਦਾ ਵੀ ਰਿਜ਼ਲਟ ਦਿਖਾਉਣਾ ਮੈਂ ਤੁਹਾਨੂੰ। ਪੱਠਾ ਬਾਈ ਉਹਦਾ ਗੁੜ ਰੰਗੀ ਦਾ ਆਹ ਪੱਠਾ ਆ, ਆਹ ਰਿਜ਼ਲਟ ਆਇਆ ਬਾਈ। Kabutar ਉੱਤੇ ਪਿਆ ਬਾਈ, ਠੀਕ ਆ। ਤੇ ਵੱਡੇ ਕਬੂਤਰਾਂ 'ਚ ਆਹ ਪੱਠਾ ਉਸ ਗੁੜ ਰੰਗੀ ਕਬੂਤਰੀ ਦਾ ਬਾਈ ਆਹ ਵਾਲਾ।
ਪੀਰਕੋਨ ਐਸ ਦੀ ਲੱਗਾ ਮੈਂ ਸਪਰੇਅ ਕਰਨ ਹਨਾ, ਬਹੁਤ ਦਿਨ ਹੋ ਗਏ ਬਾਈ ਸਪਰੇਅ ਕੀਤੀ ਨੂੰ, ਠੀਕ ਆ। ਤੇ ਇਹ ਕਰਦੇ ਆ ਬਾਈ, ਠੀਕ ਆ। ਆਹ ਪੰਪ ਲੈਂਦੇ ਆ ਬਾਈ ਤੇ ਆ ਭਰ ਕੇ ਬਾਈ ਇਹਦੇ ਵਿੱਚ ਚਮਚਾ ਸਾਡਾ ਡੋਲ ਦੇਣਾ ਪਹਿਲਾਂ ਪਾਣੀ ਜਿਹੜਾ ਵਿੱਚ ਪਿਆ ਨਾ, ਇਹ ਦਵਾਈ ਉਹ ਵਿੱਚ ਪਿੰਕੀ ਮਿਕਸ ਕੀਤੀ ਹੋਈ ਹੈ ਨਾ, ਤੇ ਇਹ ਡੋਲ ਕੇ ਨਵਾਂ ਪਾਣੀ ਭਰਦੇ ਆ ਤੇ ਫੇਰ ਸਪਰੇਅ ਕਰਦੇ ਆ। ਉਹ ਬਾਬਿਓ ਆ ਮੈਂ ਕਰ ਲਈ ਹਨਾ, ਮਿਕਸ ਹੀ ਕਰ ਲਈ ਤੇ ਥੋੜਾ ਤੇਜ਼ ਜਿਹਾ ਰੱਖਿਆ, ਮੈਂ ਦਿਨਾਂ ਬਾਅਦ ਹੀ ਕਰਨ ਲੱਗਾ ਹਨਾ। ਚਮਚਾ ਖੰਡ ਪਾਤਾ ਸੀ ਭਰ ਕੇ ਮੈਂ, ਤੇ ਉਦਾਂ ਇਹਨੂੰ ਪਿਆ ਰਹਿਣ ਦੀ ਤੇ ਬਾਈ ਇਹ ਚਿੱਟਾ ਹੋ ਜਾਣਾ ਬਾਅਦ ਚੋਂ ਹਨਾ। ਤੇ ਮੈਂ ਨਾਲ ਹੀ ਕਰ ਦੇਣ ਲੱਗਾ, ਮੈਂ ਧੁੱਪੇ ਪਾਉਣੇ ਸੀ Kabutar, ਠੀਕ ਆ, ਤੇ ਇਸ ਕਰਕੇ ਕਰ ਦਿੰਦੇ ਆ। ਤੇ ਲਓ ਬਾਬੇ ਕਰਕੇ ਤੇ ਫਿਰ ਮਿਲਦੇ ਆ। ਤੇ ਤਾਂ ਤੁਹਾਨੂੰ ਮੈਂ ਦਿਖਾ ਹੀ ਦਿੰਦਾ ਬਾਈ ਥੋੜੀ ਥੋੜੀ ਕਰਕੇ ਹਨਾ। ਆ ਇਸ ਤਰੀਕੇ ਨਾਲ ਬਾਈ ਆਹ ਜਿੱਦਾਂ ਕਬੂਤਰਾਂ ਤੇ ਪਤਲੀ ਪਤਲੀ ਕਰ ਦੇਣੀ, ਇਹਦਾ ਕੋਈ ਨੁਕਸਾਨ ਨਹੀਂ ਬਾਈ, ਜਿੱਦਾਂ ਮਰਜ਼ੀ ਕਰ ਦਿਓ। ਇਸ ਤਰੀਕੇ ਨਾਲ ਵੀ ਆ ਕਬੂਤਰੀਆਂ ਦੇ ਵੀ ਕਰ ਦਿੰਦੇ, ਉਧਰ ਆਪਾਂ ਕਰਾਂ ਦੀ, ਠੀਕ ਆ। ਇਹਦਾ ਕੋਈ ਨੁਕਸਾਨ ਨਹੀਂ ਬਾਈ, ਅੱਖਾਂ 'ਚ ਵੀ ਪਈ ਜਾਵੇ ਕੋਈ ਚੱਕਰ ਨਹੀਂ। ਇਸ ਤਰੀਕੇ ਨਾਲ ਮੈਂ ਉਹ ਬੱਚਾ ਸੂਰਜ ਇੱਧਰ ਪਾਇਆ ਸੀ ਨਾ, ਉਹਦੇ ਕਰਕੇ ਜ਼ਰੂਰੀ ਕਰਨ ਲੱਗਾ ਨਾ। ਮੈਂ ਕਿਹਾ ਉੱਤੇ ਵੀ ਕਰ ਦਿੰਦੇ ਆ ਸਾਰੇ ਕਬੂਤਰਾਂ ਦੇ, ਇੱਕ ਵਾਰੀ ਕਰ ਦਿੰਦੇ, ਧੁੱਪ ਲੱਗੀ ਆ ਤੇ ਸੁੱਕ ਸੁੱਕ ਜਾਣਗੇ, ਇੱਕ ਵਾਰੀ ਸਪਰੇਅ ਕਰ ਦਿੰਦੇ ਸਾਰਿਆਂ ਦੀ। ਇਸ ਤਰੀਕੇ ਨਾਲ ਬਾਈ ਸਾਰਿਆਂ ਦੇ ਕਰ ਦੇਣੀ ਆਪਾਂ ਇੱਕ ਵਾਰੀ। ਇਸ ਤਰੀਕੇ ਨਾਲ ਬਈ ਵੱਡੇ ਕਬੂਤਰਾਂ ਦੇ ਵੀ ਕਰ ਦਿੰਦੇ ਆ। ਉਹ ਤੇਰਾ ਭਲਾ ਹੋ ਜਾਵੇ, Kabutar ਕੱਢ ਲਿਆ ਬਾਈ, ਪਤਾ ਨਹੀਂ ਕਿਹੜਾ ਨਿਕਲਿਆ ਜੀ, ਆਹ ਨਿਕਲਿਆ ਜੀ। ਚਲੋ ਆ ਜਾਊਗਾ, Kabutar ਨਿਕਲ ਗਿਆ ਬਾਈ ਵੱਡਾ ਇੱਕ। ਮੈਂ ਦੇਖਦਾ ਬਾਈ ਕਿਹੜਾ ਨਿਕਲਿਆ ਹਨਾ। ਇਹ ਉਹੀ ਲੱਗਦਾ ਬਾਈ ਪਿੱਠ ਤੇ ਰੰਗ ਲੱਗਾ ਜਿਹੜਾ ਆਪਣਾ ਪਹਿਲਾਂ ਵੀ ਨਿਕਲਦਾ ਹੁੰਦਾ ਸੀ ਨਾ, ਉਹੀ Kabutar ਲੱਗਦਾ ਨਿਕਲਿਆ ਬਾਈ, ਇਹਦਾ ਆ ਜਾਊਗਾ ਜਾਂਦਾ ਬਾਈ Kabutar, ਠੀਕ ਆ, ਇਹ ਆ ਜਾਊਗਾ ਹਨਾ। ਤੇ Kabutar ਉਹੀ ਲੱਗਦਾ ਬਈ ਚਿੱਟੀਆਂ ਅੱਖਾਂ ਦਾ ਆ, ਉਹੀ ਆ Kabutar, ਇਹਦਾ ਰੰਗ ਤੋਂ ਲੱਥ ਗਿਆ ਸੀ ਤੇ ਕਿਉਂਕਿ ਚਿੱਟੀਆਂ ਚੁੱਟੀਆਂ ਤੇ ਕਾਫੀ ਆ Kabutar, ਉੱਧਰ ਦਾ ਪਛਾਣ ਲਈਦਾ ਬਾਈ ਮਿੰਟੋ ਮਿੰਟੀ ਹਨਾ। ਇਹ ਉਹੀ Kabutar ਆ ਜਿਹੜਾ ਬਾਈ ਦੋ ਤਿੰਨ ਵਾਰੀ ਉਦੋਂ ਵੀ ਨਿਕਲਿਆ ਪਹਿਲਾਂ ਵੀ ਇਹ। ਤੇ ਆਹ ਬੱਚਾ ਪਤੰਦਰ ਦਾ ਛਤਰੀ ਤੋਂ ਇੱਥੇ ਆ ਕੇ ਬਹਿ ਗਿਆ, ਇਹ ਕਿਉਂਕਿ ਇੱਥੇ ਪਲਿਆ, ਇਹਨੂੰ ਚੱਕ ਲੈਣਾ ਬਾਈ ਉੱਧਰ ਪੋਨੇ ਦੀ ਆਦਤ ਟੁੱਟੂਗੀ, ਫਿਰ ਇਹਨੂੰ ਪਤਾ ਮੈਂ ਇੱਥੇ ਰਹਿਣਾ ਆ। ਛੋਟੇ ਬੱਚਿਆਂ ਦਾ ਆਹੀ ਨੁਕਸਾਨ ਹੁੰਦਾ, ਖੁੱਡੇ ਨੂੰ ਹੁੰਦੇ ਹੀ ਆ, ਇੱਥੇ ਪਲਦੇ ਆ ਤੇ ਜਾਲ ਦੇ ਵਿੱਚ ਘੁੰਮਦਾ ਇਹ, ਇਸ ਕਰਕੇ ਇਹਨੂੰ ਚੱਕ ਕੇ ਹੁਣ ਉੱਪਰ ਮਾਦੀਆਂ ਨਾਲ ਪਾ ਦੇਣਾ ਤੇ 2-4 ਦਿਨ ਉੱਥੇ ਬੰਦ ਰਹੂਗਾ, ਫਿਰ ਇਹਨੂੰ ਭੁੱਲ ਜਾਣਾ ਆਹ ਵਾਲਾ ਸੀਨ। ਛਤਰੀ ਤੇ ਬੈਠਾ ਸਵੇਰ ਦਾ ਬਈ, ਉੱਡ ਕੇ ਵੀ ਛਤਰੀ ਤੇ ਆਉਂਦਾ, ਤੇ ਹੁਣ ਭੁੱਖ ਲੱਗੀ ਕਰਕੇ ਮੈਂ Kabutar ਖੋਲ੍ਹ ਕੇ ਬੈਠਾ ਥੱਲੇ, ਇਹਦਾ ਮੈਨੂੰ ਪਤਾ ਨਹੀਂ ਸੀ, ਡੱਕਿਆ ਨਹੀਂ, ਤੇ ਇਹ ਪਤੰਦਰ ਦਾ ਆ ਕੇ ਹੁਣ ਉੱਤੇ ਬਹਿ ਗਿਆ। ਤੇ ਕੋਈ ਨਹੀਂ, ਐਡਾ ਕੋਈ ਨੁਕਸਾਨ ਨਹੀਂ, ਇਹਨੇ ਛਤਰੀ ਤੇ ਚੱਲ ਜਾਣਾ ਬਾਈ, ਜਦੋਂ ਹਿਲਾਵਾਂਗੇ। ਆ ਦੇਖਿਓ ਜਾਂਦਾ ਛਤਰੀ ਤੇ, ਚੱਲ ਛਤਰੀ ਤੇ।
ਹੁਣ ਇਹਨੂੰ ਛਤਰੀ ਤੋਂ ਸਿੱਧਾ ਉੱਥੇ ਖੁੱਡੇ 'ਚ ਵਾੜਦਾ ਮੈਂ ਉੱਤੇ।
ਤੇ ਲਓ ਬਾਬਿਓ, ਇਹਨਾਂ ਦੇ ਵੀ ਕਰਤੀ ਸਪਰੇਅ ਚੰਗੀ ਤਰ੍ਹਾਂ, ਠੀਕ ਆ। ਸਾਰੇ ਕਬੂਤਰਾਂ ਸਪਰੇਅ ਕਰਤੀ ਬਾਈ। ਆ ਧੁੱਪ ਹੈਗੀ ਆ, ਸਾਰੀਆਂ ਕੰਧਾਂ ਵੀ ਗਿੱਲੀਆਂ ਕੀਤੀਆਂ, ਐਨ ਸੁੱਕ ਗਈਆਂ ਮਿੰਟੋ ਮਿੰਟੀ, ਠੀਕ ਆ। ਤੇ ਧੁੱਪੇ ਕਰਨ ਦਾ ਹੀ ਫਾਇਦਾ ਹੁੰਦਾ ਸਪਰੇਅ ਦਾ, ਸ਼ਾਮੇ ਤਾਂ ਕਰੀਦੀ ਵੀ ਨਹੀਂ ਹਨਾ ਠੰਡੇ ਮੌਸਮ 'ਚ, ਫਿਰ ਇਹਦਾ ਕਬੂਤਰ ਗਿੱਲੇ ਜਿਹੇ ਰਹਿ ਜਾਂਦੇ ਸਲਾਬੇ ਜਿਹੇ। ਹੁਣ ਧੁੱਪ ਨਾਲ ਚੰਗੀ ਤਰ੍ਹਾਂ ਸੁੱਕ ਜਾਣੇ ਬਾਈ ਇਹ ਸਾਰੇ ਕਬੂਤਰ।
ਬਾਬਿਓ ਬੱਚਾ ਫਿਰ ਉਹ ਕਬੂਤਰ ਦੇ ਨਾਲ ਹੀ ਬਹਿ ਗਿਆ ਨਾ, ਉਹ ਵੀ ਕਬੂਤਰ ਉੱਪਰ ਹੀ ਬਹਿ ਗਿਆ ਜਿਹੜਾ ਆਪਣਾ ਨਿਕਲਿਆ ਸੀਗਾ। ਤੇ ਇਹਨਾਂ ਨੂੰ ਮੈਂ ਡੱਕਦਾ ਆ ਤੇ ਆਹ ਬੱਚੇ ਰੋਕ ਹੀ ਲਵਾਂਗੇ ਆਪਾਂ ਬਾਈ ਹਨਾ। ਇਹਨਾਂ ਦੀਆਂ ਹਰਕਤਾਂ ਵਿਗੜੀਆਂ ਤੇ ਢਾਂਗੀ ਨੂੰ ਮੂੰਹ ਹੀ ਨਹੀਂ ਕਰਦੇ ਬਾਈ, ਵੱਡੇ ਹੋਣ ਕਰਕੇ ਨਾ ਮੂੰਹ ਹੀ ਨਹੀਂ ਕਰਦੇ। ਇੱਕ ਆਪਣੀ ਉਹ ਜਿਹੜੀ ਬੜਲੈਲ ਦੀ ਮਾਸੀ ਮੂਸੀ ਤੁਹਾਨੂੰ ਦੱਸਿਆ ਨਾ, ਇੱਕ ਜਿਹੜੀ ਕਬੂਤਰੀ ਆ ਛੱਡੀ ਸਵੇਰੇ, ਉਹ ਵੀ ਇਦਾਂ ਹੀ ਆ ਬਾਈ ਹਨਾ। ਤੇ ਉਹ ਵੀ ਇੱਕ ਦੋ ਵਾਰ, ਦੋ ਤਿੰਨ ਵਾਰੀ ਲਾ ਗਈ, ਜ਼ਿਆਦਾ ਲਾ ਗਈ ਬਾਹਰ ਪੈਰ ਹਨਾ। ਇੰਨੀ ਵਾਰੀ ਚੰਗੇ ਨਹੀਂ ਹੁੰਦੇ ਹਨਾ, ਫਿਰ ਸੁੱਚੇ ਨਹੀਂ ਰਹਿੰਦੇ ਬਾਈ ਕਬੂਤਰ ਬਾਹਰ ਵਾਸਤੇ, ਇਸ ਕਰਕੇ ਉਹ ਵੀ ਨਹੀਂ ਛੱਡਣੀ ਬਾਈ। ਇੱਦਾਂ ਕਰਾਂਗੇ ਨਾ, ਇਹਨਾਂ ਨੂੰ ਪੱਟ ਪੁੱਟ ਲਵਾਂਗੇ ਹੁਣ, ਜਿੱਦਾਂ ਸਰਸੁਰ ਹੋ ਜਾਣ, ਪੱਟਣ ਗਈ ਨਾ, ਸਰਸੁਰ ਹੋ ਜਾਣ 10 ਪਰ ਸਾਫ਼, ਤੇ ਉਦੋਂ ਬਾਅਦ ਫਿਰ ਬਾਅਦ ਚੋਂ ਢਾਂਗੀਆਂ ਤੇ ਬਿਠਾਵਾਂਗੇ ਜਦੋਂ ਦੁਬਾਰਾ ਕੱਢਣੇ ਆ, ਤੇ ਉਦੋਂ ਦੇਖਾਂਗੇ ਛਤਰੀ ਤੇ ਜੇ ਤਾਂ ਆ ਗਏ ਤੇ ਗੱਲ ਬਣ ਗਈ ਠੀਕ ਆ, ਨਹੀਂ ਤਾਂ ਫਿਰ ਰੋਕ ਹੀ ਲਵਾਂਗੇ ਇਹ ਸਾਰੇ ਬੱਚੇ ਹਨਾ।
ਤੇ ਲੋ ਬਾਬੇ, ਕਣਕ ਕੁਣਕ ਧੋਈਏ ਤੇ ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਆਹ ਪਤੰਦਰ ਦਾ ਖੁੱਡਾ ਮੇਰੇ ਤੋਂ ਖੁੱਲਾ ਰਹਿ ਗਿਆ ਤੇ ਕਬੂਤਰ ਬਾਹਰ ਤੁਰੇ ਫਿਰਦੇ ਆ।
ਤੇ ਹਾਂਜੀ ਬਾਬਿਓ, ਕੀ ਹਾਲ ਚਾਲ ਆ? ਲੋ ਤੁਹਾਡੇ ਕਮੈਂਟਾਂ ਦੇ ਜਵਾਬ ਦਈਏ। ਤੇ ਕਈ ਵੀਰਾਂ ਨੇ ਬਾਈ ਬਹੁਤ ਦੁੱਖ ਹੋਇਆ ਬਣਾਇਆ ਬਾਈ ਡੱਬੇ ਦਾ, ਬਾਈ ਪਾਣੋਂ ਹੀ ਬਹੁਤ ਦੁੱਖ ਹੋਇਆ ਸੀ ਹਨਾ, ਡੱਬਾ ਮਰਿਆ, ਕਿਉਂਕਿ ਬਾਈ ਕਬੂਤਰ ਬਾਹਲਾ ਚੰਗਾ ਸੀ, ਠੀਕ ਆ। ਚਲੋ ਉਹਦੀ ਮਾਂ ਮੂੰਹ ਪਏ ਆ, ਸਾਰਾ ਕੁਝ ਪਿਆ ਹਨਾ, ਪਰ ਦੁੱਖ ਤਾਂ ਹੁੰਦਾ ਹੀ ਆ ਬਾਈ, ਠੀਕ ਆ। ਤੇ ਮਾਂ ਜਿਹੜੀ ਉਹਦਾ ਉਹਦੇ ਮਤਲਬ ਤੋਂ ਪੱਠੇ ਉਹਦੇ ਭਰਾ ਭਾਈ ਹੋਰ ਵੀ ਹੈਗੇ ਆ, ਪਰ ਉਹ ਹੋਰ ਕਬੂਤਰ ਨਾਲ ਬਣੇ, ਜਿਹੜੇ ਕਬੂਤਰ ਨਾਲ ਮਤਲਬ ਉਹ ਪੱਠਾ ਸੀ, ਉਹ ਜਿਹੜੇ ਕਬੂਤਰ ਨਾਲ ਹੁਣ ਬਣੇ ਪਏ ਆ ਆਪਣੇ ਕੋਲ, ਉਹ ਬਾਈ ਉਹਦਾ ਹੀ ਪੁੱਤ ਸੀ। ਮਤਲਬ ਜਿਹੜਾ ਕਬੂਤਰ ਮਰ ਗਿਆ ਸੀ ਨਾ, ਉਹ ਇਸੇ ਕਬੂਤਰ ਦਾ ਪੁੱਤ ਸੀ। ਫਿਰ ਇਹ ਸਿੱਧਾ ਲਾ ਕੇ ਫਿਰ ਇਹਦੇ ਬੱਚੇ ਕਢਾ ਲਏ ਸੀ, ਉਹਦਾ ਹੋਰ ਬੱਚੇ ਹੈਗੇ ਆ ਉਹਨਾਂ ਦੇ ਆਪਣੇ ਕੋਲ। ਤੇ ਜਿਨ੍ਹਾਂ ਜਿਨ੍ਹਾਂ ਬਾਈਆਂ ਦੇ ਕਮੈਂਟ ਆਏ ਸੀ ਤੇ ਜਿਨ੍ਹਾਂ ਬਾਈਆਂ ਨੂੰ ਦੁੱਖ ਲੱਗਾ ਬਾਈ, ਆਪਾਂ ਨੂੰ ਵੀ ਬਹੁਤ ਲੱਗਾ ਸਾਰਿਆਂ ਨੂੰ ਹਨਾ। ਤੇ ਬਾਕੀ ਬਹੁਤ ਧੰਨਵਾਦ ਬਾਈ ਜਿਹੜਾ ਤੁਸੀਂ ਇੰਨਾ ਪਿਆਰ ਦਿੰਦੇ ਆ, ਠੀਕ ਆ। ਬਾਕੀ Video ਪੂਰੀ ਦੇਖਿਆ ਕਰੋ ਬਾਈ ਹਨਾ। ਤੇ ਬਾਕੀ ਬਾਈ ਸਾਰੇ ਭਰਾ ਆਪਣਾ ਆਪਣਾ ਧਿਆਨ ਰੱਖਿਆ ਕਰੋ ਹਨਾ। ਤੇ ਇੱਕ ਬਾਈ ਦਾ ਹੋਰ ਮੈਨੂੰ ਕਮੈਂਟ ਵਿੱਚ ਪਿੱਛੇ ਬਾਈ ਕਹਿੰਦਾ ਮੈਂ ਯਾਰ Video ਨਹੀਂ ਦੇਖ ਪਾਇਆ ਵੀ ਕਿੰਨੇ ਦਿਨ ਹੀ ਮੈਂ ਹਸਪੀਟਲ ਦਾਖਲ ਰਿਹਾ ਹਨਾ। ਬਾਈ ਪਹਿਲਾਂ ਤਾਂ ਬਹੁਤ ਮਾੜੀ ਗੱਲ ਆ ਹਨਾ, ਬਾਕੀ ਆਪਣਾ ਆਪਣਾ ਬਾਈ ਧਿਆਨ ਰੱਖਿਆ ਕਰੋ ਤੇ ਬਾਬਾ ਪਰਮਾਤਮਾ ਤੁਹਾਨੂੰ ਵੱਧ ਤੋਂ ਵੱਧ ਤਰੱਕੀਆਂ ਬਖਸ਼ੇ ਹਨਾ ਤੇ ਤੰਦਰੁਸਤੀਆਂ ਦੇਵੇ। ਤੇ ਬਾਕੀ ਕਮੈਂਟ ਜ਼ਰੂਰ ਦੱਸਿਓ ਕੀ ਚੱਕਰ ਪੈ ਗਿਆ ਸੀ ਹਨਾ ਬਾਈ। ਤੇ ਆਹ ਵੀ ਰੱਤਾ ਬੱਚਾ ਬਈ ਬਾਹਰ ਹੀ ਫਿਰਦਾ ਹਨਾ, ਇਹ ਵੀ ਪਤੰਦਰ ਉੱਦਾਂ ਹੀ ਘੁੰਮੀ ਜਾਂਦਾ, ਇਹਨੂੰ ਮੈਂ ਬੰਦ ਹੀ ਕਰ ਦੇਣਾ ਬਾਈ, ਉੱਦਾਂ ਵੀ ਆਪਾਂ ਰੋਕਣੇ ਹੀ ਆ ਬੱਚੇ ਹਨਾ, ਇਹ ਰੋਕ ਹੀ ਲੈਣੇ ਆਪਾਂ। ਤੇ ਇੱਕ ਬਾਈ ਦਾ ਹੋਰ ਕਮੈਂਟ ਆਇਆ ਸੀ ਬਾਈ ਹਾਈ ਟੈਕ ਬਿੰਦਾ ਬਾਈ ਹਨਾ। ਤੇ ਬਾਈ ਜਿਹੜੀ ਉਹ ਹਾਈ ਟੈਕ ਆ ਨਾ ਬਾਈ, ਤੁਸੀਂ ਇਹ 1 ml ਹੀ ਲੈਣੀ ਆ, 1 ml high tech ਲੈਣੀ ਆ ਤੇ 20 ml ਪਾਣੀ ਦੇ ਵਿੱਚ ਪਾ ਕੇ ਛੋਲਿਆਂ ਦੇ ਦਾਣੇ ਜਿੰਨਾ ਗੁੜ ਤੇ ਉਹ ਤੁਸੀਂ ਲਾ ਦਿਓ। ਤੇ ਇੱਕ ਬਾਈ ਦਾ ਹੋਰ ਸੀਗਾ ਵੀ ਕਿ ਬਾਈ ਕਬੂਤਰ ਗਰਮ, ਬਾਈ ਆਹ ਦਿਨਾਂ 'ਚ ਤਾਂ ਆਪਾਂ ਕੱਲ੍ਹ ਹੀ ਗਰਮ ਕਰਨੇ ਹਨਾ। ਬਾਕੀ ਜੇ ਤੁਸੀਂ ਚਲੋ ਫਿਰ ਵੀ ਵੈਸੇ ਮੈਂ ਪਹਿਲੀ Video ਪਾਈ ਹੋਈ ਇੱਕ ਬਾਈ ਗਰਮ ਕਰਨ ਤੇ ਕਬੂਤਰਾਂ ਨੂੰ ਹਨਾ, ਕਿੱਦਾਂ ਗਰਮ ਕਰੀਦਾ ਉਹ ਤੁਸੀਂ ਦੇਖ ਲਿਓ, ਉਹ ਬਹੁਤ ਘੈਂਟ Video ਹਨਾ, ਸਭ ਤੋਂ ਪਹਿਲੀ Video ਉਹੀ ਪਾਈ ਸੀ। ਤੇ ਬਾਕੀ ਮੈਂ ਦੱਸ ਵੀ ਦਿੰਦਾ ਬਾਈ, ਜੇ ਜੋੜੇ ਜੂੜੇ ਵਾਸਤੇ ਵੈਸੇ ਗਰਮ ਕਰਨਾ ਵੀ ਜੋੜੇ ਜੂੜੇ ਨਹੀਂ ਲਾਉਂਦੇ ਜਾਂ ਕਿੱਦਾਂ ਵੀ ਹਨਾ, ਨਿੱਸਰ ਦੇ ਨੁੱਸਰ ਦੇ ਨਹੀਂ, ਤੇ ਉਹ ਤੁਸੀਂ ਬਾਈ ਮੈਂ ਦੱਸਿਆ ਅੱਧੇ ਮਨੱਕੇ ਦੇ ਵਿੱਚ ਜਿਹੜੀ ਭੂਰੀ ਮਿਰਚ ਹੁੰਦੀ ਆ ਨਾ ਆਪਣੀ ਦੱਖਣੀ ਮਿਰਚ, ਉਹ ਇੱਕ ਅੱਧੇ ਮਨੱਕੇ ਦੇ ਵਿੱਚ ਉਹ ਬੀ ਕੱਢ ਲੈਣੇ ਆ ਤੇ ਉਹ ਮਿਰਚ ਪਾ ਕੇ ਤੇ ਬਾਈ ਧੁੱਪੇ ਪਾ ਦੇਣਾ, 10 ml ਪਾਣੀ ਦੇ ਦਿਓ, ਠੀਕ ਆ। 2 ਕੁ ਘੰਟੇ ਧੁੱਪ ਲਵਾਇਓ, ਉਹਨਾਂ ਗਰਮ ਹੋ ਜਾਂਦੇ ਕਬੂਤਰ ਵਧੀਆ, ਐਨ ਨਿਸਰਨ ਨੁਸਰਨ ਵੀ ਲੱਗ ਪੈਂਦੇ, ਗੁੜਕਣ ਵੀ ਲੱਗ ਪੈਂਦੇ ਵਧੀਆ ਹਨਾ। ਤੇ ਮਾਦੀਆਂ ਲਈ ਵੀ ਵਧੀਆ ਉਹ ਚੀਜ਼ ਤੁਸੀਂ ਕਰ ਸਕਦੇ ਆ।
ਤੇ ਇੱਕ ਬੱਚਾ ਬਾਈ ਰੱਤਾ ਜਿਹਾ ਇੱਥੇ ਕੁ ਫਿਰਦਾ, ਉਹ ਬਸ ਉਹਦੇ ਤਾੜੇ ਤੂੜੇ ਜਿਹਾ ਮਾਰੀ ਜਾਂਦਾ ਹਨਾ। ਉਹ ਮੈਂ ਰੋਕਣੇ ਸੀ ਬਾਈ ਉੱਦਾਂ ਵੀ ਬੱਚੇ ਇਹ ਵਾਲੇ, ਠੀਕ ਆ। ਇਸ ਜੋੜੇ ਦੇ ਮੈਂ 5-7 ਬੱਚੇ ਰੋਕਣੇ ਆ ਹਜੇ। ਦੋ, ਇੱਕ ਰੋਕੀ ਆ ਕਬੂਤਰੀ, ਇੱਕ ਪੱਠਾ ਆਪਾਂ ਛਤਰੀ 'ਤੇ ਲਾ ਕੇ ਦੇਖਣਾ, ਜੇ ਲੱਗ ਗਿਆ, ਆਉਣ ਲੱਗ ਪਿਆ ਤਾਂ ਫਿਰ ਉਹ ਛੱਡਣਾ ਹੀ ਆ ਬਾਈ ਹਨਾ। ਤੇ ਵੈਸੇ ਵੀ ਮੈਂ ਇਹਦੇ 5-7, ਵੱਧ ਤੋਂ ਵੱਧ 5-7 ਆਪਾਂ ਜੋੜ ਇਹਨਾਂ ਦੇ ਰੋਕਣੇ ਹੀ ਰੋਕਣੇ ਆ। 5-4, 3-4 ਮਾਦੀਆਂ, 3-4 ਨਰ, ਠੀਕ ਆ। ਇਹਨਾਂ ਦੇ ਜੋੜਿਆਂ ਦੇ ਆਪਾਂ ਰੋਕਣੀ ਆ। ਇੱਕ ਨਰ ਆਪਣੇ ਕੋਲ ਪਿਆ ਆ ਤੇ ਇਹਦੀਆਂ ਬਾਈ ਦੋ ਮਾਦੀਆਂ ਪਈਆਂ ਆਪਣੇ ਕੋਲ ਇਸ ਜੋੜੇ ਦੀਆਂ, ਠੀਕ ਆ, ਜਿਹੜੀਆਂ ਆਪਾਂ ਰੋਕੀਆਂ ਹੋਈਆਂ ਸੀ। ਉਹਨਾਂ 'ਚੋਂ ਇੱਕ ਮੈਂ ਛੱਡ ਕੇ ਦੇਖਣੀ, ਜੇ ਤਾਂ ਢਾਂਗੀ ਤੋਂ ਆਉਣ ਲੱਗ ਪਈ ਫੇਰ ਠੀਕ ਆ, ਨਹੀਂ ਤਾਂ ਬਾਈ ਉਹ ਫਿਰ ਆਪਾਂ ਉਹ ਵੀ ਨਸਲ ਨੂੰ ਹੀ ਪਾ ਲੈਣੀ ਹਨਾ। ਤੇ ਦੋ ਆਹ ਪਾ ਲੈਣੇ ਆ, ਇਹਨਾਂ 'ਚੋਂ ਇੱਕ ਕਬੂਤਰ ਬਣੂਗਾ, ਇੱਕ ਕਬੂਤਰੀ ਬਣੂਗੀ, ਠੀਕ ਆ। ਇਹ ਵੀ ਰੋਕ ਲੈਣੇ ਬਾਈ ਦੋਨੇ ਰੱਤੇ ਆਪਾਂ, ਜੇ ਨਾ ਢਾਂਗੀ ਦਾ ਇਹਦਾ 4-5 ਦਿਨ ਕੱਢ ਕੇ ਦੇਖਾਂਗੇ। ਆਹ ਤਾਂ ਨਹੀਂ ਆਊਗਾ ਬਾਈ ਜਿਹੜਾ ਫਿਰਦਾ ਪਿਆ, ਇਹਦਾ ਪਤੰਦਰ ਚੰਬੜ ਦਾ ਹੀ ਕੋਟ। ਇਹ ਵੱਡੇ ਹੋ ਗਏ ਸੀ ਬਾਈ ਤਾਂ ਚੱਕਰ ਪਿਆ, ਨਹੀਂ ਤਾਂ ਛੋਟੇ ਛੋਟੇ। ਬਾਕੀ ਆ ਜਿਹੜੇ ਆਪਾਂ ਬੜਲੇ ਵਾਲੀ ਦਾ ਕੱਢੇ ਬਾਈ, ਨਿੱਕੇ ਨਿੱਕੇ ਲਾਏ ਆ ਬਾਈ, ਬੜੇ ਸੋਹਣੇ 4-5 ਦਿਨਾਂ 'ਚ ਹੀ ਲੱਗ ਗਏ। ਇੰਨੇ ਕੁ ਦਿਨ 'ਚ ਹੀ ਬਾਈ ਕੰਮ ਖਿੱਚ ਹੋ ਜਾਂਦਾ, ਲੱਗ ਜਾਂਦੇ ਹਨਾ। ਤੇ ਇਹ ਵੱਡੇ ਹੋ ਗਏ ਸੀ ਬਾਈ ਥੋੜ੍ਹੇ ਜਿਹੇ, ਜਦੋਂ ਆਪਣੇ ਪ੍ਰੋਬਲਮ ਪਈ ਸੀ ਨਾ ਕਬੂਤਰਾਂ 'ਚ ਤੇ ਢਾਂਗੀ ਢੂੰਗੀ ਨਹੀਂ ਲਾ ਹੋਏ, ਉਹਦੇ ਕਰਕੇ ਚੱਕਰ ਪੈ ਗਿਆ ਸੀਗਾ। ਤੇ ਹੋਰ ਵੀ ਬਾਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਹਨਾ, ਜਿਹੜੇ ਇੰਨੇ ਨਾਲ ਤੁਸੀਂ ਪਿਆਰ ਦਿੰਦੇ ਆ, ਇੰਨੇ ਇੰਨੇ ਸੋਹਣੇ ਕਮੈਂਟ ਕਰਦੇ ਆ ਹਨਾ। ਕੰਮ ਖਿੱਚੀ ਚਲੋ, ਆਪਾਂ ਵੀ ਦੱਬੀ ਜਾਣਾ Video ਵਾਲਾ ਕੰਮ। ਆ ਜਿਹੜਾ ਵਿੱਚ ਨਾਗੇ ਨੂਗੇ ਬਾਈ ਇੱਕ ਦੋ ਪੈ ਗਏ ਹਨਾ, ਤੇ ਉਹਦੇ ਲਈ ਤਾਂ ਸੋਰੀ ਆ। ਹੁਣ ਗਾਂਹ ਮੈਂ ਕੋਸ਼ਿਸ਼ ਕਰੂੰਗਾ ਬਾਈ ਨਹੀਂ ਪਊਗਾ, ਇਸ ਕਰਕੇ ਅੱਜ ਵੀ ਐਤਵਾਰ ਵੀ ਆਪਾਂ ਉਹ ਨਾਗਾ ਨਹੀਂ ਪਾਇਆ, ਠੀਕ ਆ। ਤੇ ਜਿੱਦਾਂ ਵੀ ਜ਼ਿਆਦਾ ਇੱਧਰ ਉੱਧਰ ਕਰਕੇ ਆਪਾਂ ਸੈਟਿੰਗ ਕਰਕੇ ਤੇ Video ਬਣਾ ਲਈ ਆ, ਠੀਕ ਆ। ਤੇ ਠੀਕ ਆ ਬਾਬਿਓ, ਆਹੀ Video ਸੀਗੀ। ਤੇ ਜੇ Video ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਓ ਤੇ ਆਪਣਾ ਆਪਣਾ ਧਿਆਨ ਸਾਰੇ ਹੀ ਭਰਾ ਰੱਖਿਆ ਕਰੋ ਤੇ ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਦੇਵੇ।